ਇੱਕ ਜਿਵੇਂ ਤੁਸੀਂ ਕਿਹਾ ਵੀ ਗੱਠਜੋੜ ਚੱਲ ਰਿਹਾ, ਕੀ ਪੰਜਾਬ ਦੇ ਵਿੱਚ ਵਿਰੋਧੀ ਧਿਰ ਖਤਮ ਖਤਮ ਹੀ ਹੋ ਜੂ ਇੱਕ ਤਰ੍ਹਾਂ ਜੇ ਗੱਠਜੋੜ ਦੇ ਵਿੱਚ ਚੋਣ ਲੜਦੀ ਹੈ?
ਬਿਲਕੁਲ ਨਹੀਂ, ਬਿਲਕੁਲ ਮੈਂ ਬੋਲਦੀ ਨੇ ਗੱਲ ਕਹੀ ਹੈ ਕਿ ਇਹ ਜਿਹਨੂੰ ਆਪਾਂ ਕਹਿੰਦੇ ਹਾਂ ਮਿਨੀ ਮਿਨੀਮਮ ਜਿਹੜਾ ਹੈਗਾ ਨਾ ਕਾਮਨ ਪ੍ਰੋਗਰਾਮ ਹੈ, ਤੇ ਇਹਨੂੰ ਅਸੀਂ ਸਿਰਫ ਫਾਰ this purpose ਕਿ ਸਭ ਤੋਂ ਜਿਵੇਂ ਕਹਿੰਦੇ ਵੱਡਾ ਦੁਸ਼ਮਣ ਮਾਰ ਲਓ, ਵੱਡਾ ਦੁਸ਼ਮਣ ਜਿਹੜੀ ਬੀਜੇਪੀ ਵਾਲੇ ਆ ਉਹਨੂੰ ਮਾਰਨ ਵਾਸਤੇ ਸਾਰੇ ਅਸੀਂ ਇਕੱਠੇ ਹੋਏ ਆ। ਤੇਰੀਆਂ ਮੇਰੀਆਂ ਸੁਲਝ ਲਾਂਗੇ, ਪਹਿਲਾਂ ਆਪਣੀ ਜੋ ਕਹਿੰਦੇ ਬਾਣੀ ਜਿਹੜੀ ਹੈਗੀ ਉਹ ਕਰ ਸਕੀਏ, ਆਪਣੀ ਤਾਣੀ ਜਿਹੜੀ ਹੈਗੀ ਸੁਲਝਾ ਲਾਂਗੇ, ਪਹਿਲਾਂ ਉਹਨਾਂ ਨੂੰ ਮਾਰ ਲਈਏ। ਉਸ ਕਰਕੇ ਓਨਲੀ this is ਜਿਹੜਾ ਹੈਗਾ compromise only for this parliament. ਅਜੇ ਅਸੈਂਬਲੀਆਂ 'ਚ ਹੋਰਾਂ ਵਾਸਤੇ ਕੋਈ ਕੁਝ ਨਹੀਂ ਹੈਗਾ। ਪੰਜਾਬ ਦੇ ਵਿੱਚ ਵੀ ਕਈ ਵਾਰੀ ਕਮਿਊਨਿਸਟ ਪਾਰਟੀਆਂ ਇਕੱਠੇ ਹੋ ਜਾਂਦੇ ਹਮ ਖਿਆਲੀ, ਉਹ ਹੈਗਾ ਇਹ। ਆਪਣੇ ਇਸ ਤਰ੍ਹਾਂ ਰਾਹੁਲ ਗਾਂਧੀ ਜੀ ਦੀ, ਸੋਨੀਆ ਜੀ ਦੀ, ਖੜਗੇ ਜੀ ਦੀ ਅਗਵਾਈ ਦੇ ਥੱਲੇ ਆਪਣੇ ਇੱਕ ਆਪਣਾ ਮੈਦਾਨੇ ਜੰਗ ਚੱਲੀ ਹੈ ਬੁਰਾਈਆਂ ਦੇ ਖਿਲਾਫ, ਦੇਸ਼ ਨੂੰ ਤੋੜਨ ਵਾਲਿਆਂ ਦੇ ਖਿਲਾਫ ਔਰ ਦੇਸ਼ ਨੂੰ ਵੇਚਣ ਵਾਲੇ ਤੇ ਉਹਨਾਂ ਦੇ ਖਿਲਾਫ ਸਾਡੀ ਪਾਰਟੀ ਅੱਗੇ ਰਾਹੁਲ ਜੀ ਦੇ ਸਾਰਿਆਂ ਦੇ ਮੈਂ ਦੱਸਿਆ ਲੀਡਰਸ਼ਿਪ ਥੱਲੇ ਗਈ ਹੈ। ਇਸੇ ਲਈ ਅਸੀਂ ਸੂਬਿਆਂ ਦੇ ਵਿੱਚ ਵੀ ਆਪਣੇ ਜਿਹੜੇ ਵਰਕਰ ਇਸ ਵਕਤ ਬਿਲਕੁਲ ਤਹਿ ਦੇ ਨਾਲ ਦਿਲ ਤੋਂ ਲੜਾਈ ਲੜ ਕੇ ਸੱਚਾਈ ਤੇ ਕਾਂਗਰਸ ਪਾਰਟੀ ਦਾ ਇਤਿਹਾਸ ਧਿਆਨ 'ਚ ਰੱਖ ਕੇ ਆਉਂਦੇ, ਅਸੀਂ ਉਹਨਾਂ ਨੂੰ ਅੱਜ ਇਹ ਪੱਤਰ ਦਿੱਤੇ ਹੈ। ਹੋਰ ਵੀ ਬਹੁਤ ਸਾਰੀਆਂ ਕਮੇਟੀਆਂ ਬਣਨੀਆਂ, ਜਿਸ ਤਰ੍ਹਾਂ ਜਿਸ ਤਰ੍ਹਾਂ ਕਰਕੇ ਅਸੀਂ ਉਹਨਾਂ ਨੂੰ ਵੀ ਅਗਲੀਆਂ ਚਿੱਠੀਆਂ ਦੇਵਾਂਗੇ, ਹਰ ਬਲਾਕ 'ਚ, ਇੱਧਰ ਵੀ ਉੱਧਰ ਵੀ, ਸ਼ਹਿਰਾਂ 'ਚ ਵੀ, ਪਿੰਡਾਂ 'ਚ ਵੀ। ਅਸੀਂ ਪੂਰੀ ਕਾਂਗਰਸ ਪਾਰਟੀ ਜਿਵੇਂ ਕਹਿੰਦੇ ਆ ਵੀ ਆਪਣਾ ਮਜ਼ਬੂਤ ਪੈਰਾਂ ਤੇ ਖੜ੍ਹ ਕੇ ਅੱਜ ਇਸ ਘੜੀ ਵੀ ਜਦੋਂ ਕਿ ਮਸ਼ੀਨਾਂ ਵਰਤਦੇ ਆ, ਗਲਤ ਤਰੀਕਾ ਮਿਸਯੂਟਿਲਾਈਜ਼ ਕਰਦੇ ਆ, ਏਜੰਸੀਆਂ ਵਰਤੀਆਂ ਜਾਂਦੀਆਂ, ਉਸ ਸਮੇਂ ਦੇ ਹਾਲਾਤਾਂ ਲਈ ਲੜਨ ਵਾਸਤੇ ਅਸੀਂ ਤਕੜੇ ਹੋ ਰਹੇ ਹਾਂ ਵੀ ਕੋਈ ਵੀ ਘਰੇ ਆਉਣ ਚਾਹੇ ਗੱਲ ਕਰ ਲੈਣ, ਸਾਡੇ ਕਾਂਗਰਸ ਪਾਰਟੀ ਨੂੰ ਕਮਜ਼ੋਰ ਨਹੀਂ ਕਰ ਸਕਦੇ।
ਪੰਜਾਬ ਇੰਡੀਆ ਜਿਹੜਾ ਗੱਠਜੋੜ ਹੈਗਾ ਜੀ, ਉਸ ਨੂੰ ਪੰਜਾਬ ਦੇ ਵਿੱਚ ਕਿਵੇਂ ਰਹੂਗਾ?
ਦੇਖੋ, ਇਹ ਅਜੇ ਇੱਕ ਡਿਸੀਜਨ ਹੋਇਆ ਨੈਸ਼ਨਲ ਪੱਧਰ ਤੇ, ਇਹਨੂੰ ਲਾਗੂ ਕਰਨ ਵਿੱਚ ਜਿਸ ਤਰ੍ਹਾਂ ਹੈਗਾ ਕਈ ਤਰ੍ਹਾਂ ਦੀਆਂ ਚੀਜ਼ਾਂ ਜੇ ਸਾਨੂੰ ਦੇਖਣੀਆਂ ਪੈਣੀਆਂ। ਜਿਵੇਂ ਮੈਂ ਕਿਹਾ ਹੈਗਾ ਕਿ ਅਸੀਂ ਸਟੇਟ ਵਾਈਜ਼ ਵੀ ਇਸ ਤਰ੍ਹਾਂ ਕਮੇਟੀਜ਼ ਬਣਾ ਕੇ, ਕਿਉਂਕਿ ਅਸੀਂ ਇੱਕ ਸਰਕਾਰ ਹੈ, ਇੱਕ ਆਪੋਜੀਸ਼ਨ ਹੈ, ਇਸ ਦੇ ਮੁਤਾਬਕ ਜੇ ਸਰਕਾਰ ਤੇ ਆਪੋਜੀਸ਼ਨ ਆਪੋ ਆਪਣੇ ਰੋਲ ਤੇ ਖੜੀ ਹੈ ਤਾਂ ਸਾਨੂੰ ਦੇਖਣਾ ਪਊਗਾ ਕਿਹੜੇ ਤਰੀਕੇ ਨਾਲ ਅਸੀਂ ਇਸ ਨੂੰ ਸਿਰੇ ਚੜ੍ਹਾ ਸਕਦੇ ਹਾਂ ਪੰਜਾਬ ਦੇ ਵਿੱਚ।
ਇੰਡੀਆ ਗੱਠਜੋੜ ਇਸੇ ਲਈ ਬਣਿਆ ਕਿ ਕਾਂਗਰਸ ਆਪਣੇ ਆਪ ਨੂੰ ਸਮਰੱਥ ਨਹੀਂ ਸਮਝਦੀ ਚੋਣਾਂ ਦੇ ਲੜਨ ਲਈ।
ਨਹੀਂ, ਇਹ ਗੱਲ ਨਹੀਂ ਹੈ। ਅੱਜ ਕਾਂਗਰਸ ਪਾਰਟੀ ਦਾ ਸਮਰਥਨ ਹੈ ਕਿ ਇੰਨੇ ਸਾਲਾਂ ਤੱਕ ਵੱਡੇ ਵੱਡੀਆਂ ਫੈਸਲੇ, ਅੰਗਰੇਜ਼ ਕਹਿੰਦੇ ਸਭ ਤੋਂ ਬਾਅਦ ਰਾਜ ਨਹੀਂ ਚੱਲਣਾ, ਚਲਾ ਕੇ ਦਿਖਾਤਾ, ਔਰ ਜਿਸ ਤਰੀਕੇ ਨਾਲ ਲੜਾਈਆਂ ਲੜੀਆਂ ਇੰਨੇ ਸਾਲਾਂ ਤੱਕ, ਕਿੱਥੋਂ ਦੀ ਕਿੱਥੇ ਪਹੁੰਚਾਇਆ ਦੇਸ਼। ਅੱਜ ਜਿਸ ਤਰ੍ਹਾਂ ਦੀ ਹਿਲਜੁਲ ਸਾਡੇ ਦੇਸ਼ ਵਿੱਚ ਹੋ ਰਹੀ ਹੈ ਤੇ ਇੰਟਰਨੈਸ਼ਨਲੀ ਵੀ ਇਹਦੇ ਵਿੱਚ ਇੰਟਰਫੇਰੈਂਸ ਹੋ ਰਹੀ ਹੈ, ਹਮ ਖਿਆਲੀ ਪਾਰਟੀਆਂ ਹਮੇਸ਼ਾ ਹੀ ਆਉਂਦੀਆਂ ਰਹੀਆਂ। ਅੱਗੇ ਅੱਜ ਵੀ ਤਾਂ ਐਨਡੀਏ ਬਣੀ ਵੀ ਸੀ, ਇਹਦਾ ਮਤਲਬ ਬੀਜੇਪੀ ਨਹੀਂ ਸਮਝਦੀ ਕਿ ਉਹ ਕਾਬਲ ਹੈ, ਐਨਡੀਏ ਨਹੀਂ ਬਣਿਆ ਵਾ, ਸਾਡੀ ਯੂਪੀਐਸਸੀ ਬਣੀ ਵੀ। ਹਮ ਖਿਆਲੀ ਪਾਰਟੀਆਂ ਜਿਵੇਂ ਅਸੀਂ ਪੰਜਾਬ ਦੇ ਵਿੱਚ ਵੀ ਕਈ ਵਾਰੀ ਕਮਿਊਨਿਸਟ ਪਾਰਟੀਆਂ ਇਕੱਠੇ ਹੋ ਜਾਂਦੇ ਹਮ ਖਿਆਲੀ, ਉਹ ਹੈਗਾ ਇਹ ਗੱਲ।
ਇੱਕ ਜਿਵੇਂ ਤੁਸੀਂ ਕਿਹਾ ਵੀ ਗੱਠਜੋੜ ਚੱਲ ਰਿਹਾ, ਕੀ ਪੰਜਾਬ ਦੇ ਵਿੱਚ ਵਿਰੋਧੀ ਧਿਰ ਖਤਮ ਖਤਮ ਹੀ ਹੋ ਜੂ ਇੱਕ ਤਰ੍ਹਾਂ ਜੇ ਗੱਠਜੋੜ ਦੇ ਵਿੱਚ ਚੋਣ ਲੜਦੀ ਹੈ?
ਬਿਲਕੁਲ ਨਹੀਂ, ਬਿਲਕੁਲ ਮੈਂ ਬੋਲਦੀ ਨੇ ਗੱਲ ਕਹੀ ਹੈ ਕਿ ਇਹ ਜਿਹਨੂੰ ਆਪਾਂ ਕਹਿੰਦੇ ਹਾਂ ਮਿਨੀ ਮਿਨੀਮਮ ਜਿਹੜਾ ਹੈਗਾ ਨਾ ਕਾਮਨ ਪ੍ਰੋਗਰਾਮ ਹੈ, ਤੇ ਇਹਨੂੰ ਅਸੀਂ ਸਿਰਫ ਫਾਰ this purpose ਕਿ ਸਭ ਤੋਂ ਜਿਵੇਂ ਕਹਿੰਦੇ ਵੱਡਾ ਦੁਸ਼ਮਣ ਮਾਰ ਲਓ, ਵੱਡਾ ਦੁਸ਼ਮਣ ਜਿਹੜੀ ਬੀਜੇਪੀ ਵਾਲੇ ਆ, ਉਹਨੂੰ ਮਾਰਨ ਵਾਸਤੇ ਸਾਰੇ ਅਸੀਂ ਇਕੱਠੇ ਹੋਏ ਆ। ਤੇਰੀਆਂ ਮੇਰੀਆਂ ਸੁਲਝ ਲਾਂਗੇ, ਪਹਿਲਾਂ ਆਪਣੀ ਜੋ ਕਹਿੰਦੇ ਆ ਬਾਣੀ ਜਿਹੜੀ ਹੈਗੀ ਉਹ ਕਰ ਸਕੀਏ, ਆਪਣੀ ਤਾਣੀ ਜਿਹੜੀ ਹੈਗੀ ਸੁਲਝਾ ਲਾਂਗੇ, ਪਹਿਲਾਂ ਉਹਨਾਂ ਨੂੰ ਮਾਰ ਲਈਏ। ਉਸ ਕਰਕੇ ਓਨਲੀ this is ਜਿਹੜਾ ਹੈਗਾ compromise only for this parliament. ਅਜੇ ਅਸੈਂਬਲੀਆਂ 'ਚ ਹੋਰਾਂ ਵਾਸਤੇ ਕੋਈ ਕੁਝ ਨਹੀਂ ਹੈਗਾ।